ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਗੱਟਿਆਂ ਦੀ ਅੱਜ ਕੜੀ। ਉਹਦੇ ਲਈ ਆਪਾਂ ਨੇ ਬੇਸਣ ਲਿਆ ਜੀ ਤੇ ਆਪਾਂ ਬੇਸਣ ਦੇ ਵਿੱਚ ਪਾਵਾਂਗੇ ਜੀ ਹਲਦੀ, ਨਮਕ, ਥੋੜ੍ਹੀ ਜਿਹੀ ਜਮੈਣ ਆ, ਪਾਣੀ ਹੈ ਜੀ। ਇੱਧਰ ਆਪਾਂ ਨੇ ਦਹੀਂ ਦੇ ਵਿੱਚ ਨਾਰਮਲ ਨਮਕ, ਮਿਰਚ, ਮਸਾਲੇ ਘੋਲ ਕੇ ਰੱਖੇ ਨੇ। ਇੱਧਰ ਆਪਾਂ ਨੇ ਜੀ ਲਸਣ ਪਿਆਜ਼ ਗ੍ਰਾਈਂਡ ਕਰਕੇ ਰੱਖਿਆ। ਇੱਧਰ ਜੀ ਆਪਾਂ ਨੇ ਪਾਣੀ ਰੱਖਿਆ, ਵਿੱਚ ਥੋੜ੍ਹਾ ਜਿਹਾ ਪਾਤਾ ਸੀ ਤੇਲ। ਹਾਂਜੀ, 2 ਗਲਾਸ ਆਪਾਂ ਨੇ ਪਾਏ ਨੇ ਪਾਣੀ ਦੇ, 1 ਚਮਚਾ ਸਰ੍ਹੋਂ ਦੇ ਤੇਲ ਦਾ, 2 ਚਮਚੇ ਵਿੱਚ ਆਪਾਂ ਨੇ ਇਹਦੇ ਪਾਏ ਨੇ ਦਹੀਂ ਦੇ। ਇੱਧਰ ਆਪਾਂ ਨੇ ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ ਗਰਮ ਰੱਖਿਆ। ਹੁਣ ਜੀ ਆਪਾਂ ਬਣਾਉਂਦੇ ਆ, ਕਰਦੇ ਹਾਂ ਸ਼ੁਰੂ। ਪਹਿਲਾਂ ਆਪਾਂ ਜੀ ਬੇਸਣ ਕਰਾਂਗੇ ਤਿਆਰ। ਬੇਸਣ ਦੇ ਵਿੱਚ ਆਪਾਂ ਪਾ ਦਾਂਗੇ ਜੀ ਜਮੈਣ, ਨਮਕ ਤੇ ਥੋੜ੍ਹੀ ਜਿਹੀ ਹਲਦੀ। ਥੋੜ੍ਹਾ ਜਿਹਾ ਜੀ ਆਪਾਂ ਇਹਦੇ ਵਿੱਚ ਪਾ ਦਾਂਗੇ ਤੇਲ ਸਰ੍ਹੋਂ ਦਾ। ਥੋੜ੍ਹਾ ਜਿਹਾ ਜੀ ਆਪਾਂ 2-3 ਚਮਚੇ ਇਹਦੇ ਵਿੱਚ ਦਹੀਂ ਪਾ ਦਾਂਗੇ। ਚੰਗੀ ਤਰ੍ਹਾਂ ਜੀ ਆਪਾਂ ਸਾਰੇ ਸਮਾਨ ਨੂੰ ਵਿੱਚ ਮਿਕਸ ਕਰ ਲਾਂਗੇ। ਹਾਂਜੀ, ਥੋੜ੍ਹਾ ਥੋੜ੍ਹਾ ਆਪਾਂ ਪਾਣੀ ਪਾ ਕੇ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੋਊਗੀ ਉਨਾ ਕੁ ਪਾਣੀ ਪਾਵਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਜੀ ਆਪਾਂ ਇਹਨੂੰ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਮੈਸ਼ ਕਰਦੇ ਹੋਏ ਚੰਗੀ ਤਰ੍ਹਾਂ ਮਲ ਮਲ ਕੇ ਆਪਾਂ ਇਹਨੂੰ ਬਣਾਵਾਂਗੇ। ਆਪਾਂ ਨੇ ਜ਼ਿਆਦਾ ਪਤਲਾ ਨਹੀਂ ਕਰਨਾ ਹੈਗਾ ਜੀ। ਆਪਾਂ ਬਣਾ ਕੇ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਨੇ ਕਿੰਨਾ ਕੁ ਰੱਖਣਾ ਇਹ। ਹਾਂਜੀ, ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਇਕ ਸ਼ੇਅਰ ਕਰਿਆ ਕਰੋ ਜੀ। ਜਿਹੜੇ ਨਵੇਂ ਪਹਿਲੀ ਵਾਰੀ ਆਪਣੇ ਚੈਨਲ ਤੇ ਆਉਂਦੇ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਜੀ। ਹਾਂਜੀ, ਆਪਾਂ ਉਂਗਲੀ ਦੇ ਨਾਲ ਜੀ ਦਬਾ ਕੇ ਦੇਖ ਲਾਂਗੇ, ਬਸ ਇੰਨਾ ਕੁ ਪੋਲਾ ਕਰਨਾ। ਆਪਾਂ ਹੁਣ ਇਹਨੂੰ 10 ਮਿੰਟ ਲਈ ਢੱਕ ਕੇ ਰੱਖ ਦਾਂਗੇ। 10 ਮਿੰਟ ਲਈ ਜੀ ਆਪਾਂ ਇਹਨੂੰ ਰੈਸਟ ਤੇ ਢੱਕ ਕੇ ਰੱਖਤਾ। ਆਪਾਂ 2 ਗਲਾਸ ਪਾਣੀ ਦੇ ਨੇ ਜੀ, 1 ਚਮਚਾ ਸਰ੍ਹੋਂ ਦੇ ਤੇਲ ਦਾ, 2 ਚਮਚੇ ਦਹੀਂ ਦੇ ਪਾਏ ਸੀ। ਆਪਾਂ ਇਹਨੂੰ ਧਰ ਦਿੰਦੇ ਹਾਂ ਜੀ ਉਨੀ ਦੇਰ ਤੱਕ ਆਪਣਾ, ਜਿੰਨੀ ਦੇਰ ਤੱਕ ਆਪਣਾ ਉਹ ਬੇਸਣ ਰੈਸਟ ਤੇ ਪਿਆ 10 ਮਿੰਟ। ਆਪਾਂ ਇਹ ਪਾਣੀ ਧਰਤਾ ਇੱਧਰ ਗਰਮ ਤੇ ਇੱਧਰ ਨਾਲ ਦੀ ਨਾਲ ਆਪਾਂ ਇਹਦਾ ਜੀ ਕਰਾਂਗੇ ਤੜਕਾ ਤਿਆਰ। ਤੇਲ ਜੀ ਆਪਣਾ ਗਰਮ ਹੋ ਰਿਹਾ, ਆਪਾਂ ਪਾ ਰਹੇ ਹਾਂ ਵਿੱਚ ਤੇਜ ਪੱਤਾ। ਆਪਣੇ ਜੀ ਘਰੇ ਲੱਗੀ ਹੋਈ ਆ ਮਸ਼ੀਨ, ਬੋਰ ਕਰਦੇ ਨੇ ਤੇ ਉਹਦੇ ਵਿੱਚ ਜੀ ਮਸ਼ੀਨ ਚੱਲਦੀ, ਉਹਦੀ ਆਵਾਜ਼ ਆ ਰਹੀ ਹੈ। ਥੋੜ੍ਹਾ ਜਿਹਾ ਆਪਾਂ ਪਾ ਰਹੇ ਹਾਂ ਜੀ ਵਿੱਚ ਇਹਦੇ ਜੀਰਾ, ਥੋੜ੍ਹੀ ਜਿਹੀ ਆਪਾਂ ਜੀ ਸੌਂਫ ਪਾ ਦਾਂਗੇ।
ਥੋੜ੍ਹੀ ਜਿਹੀ ਜੀ ਆਪਾਂ ਹੱਥਾਂ ਨਾਲ ਕ੍ਰੈਸ਼ ਕਰਕੇ ਜਮੈਣ ਪਾ ਦਾਂਗੇ। ਥੋੜ੍ਹੀ ਜਿਹੀ ਆਪਾਂ ਰਾਈ ਪਾ ਦਾਂਗੇ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਹਿੰਗ। ਸਾਰਾ ਸਮਾਨ ਜੀ ਆਪਣਾ ਤੜਕ ਚੁੱਕਿਆ। ਆਪਾਂ ਇਹਦੇ ਵਿੱਚ ਲਸਣ ਪਿਆਜ਼ ਦਾ ਪੇਸਟ ਪਾ ਦਾਂਗੇ। ਆਪਾਂ ਲਸਣ ਪਿਆਜ਼ ਦਾ ਜਿਹੜਾ ਪੇਸਟ ਆ ਜੀ, ਇਹਨੂੰ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦਾਂਗੇ। ਇਹ ਲਸਣ ਜੀ ਆਪਾਂ ਨੇ ਪਾਇਆ ਹਰਾ ਹਰਾ ਲਸਣ। ਆਪਾਂ ਇੱਕ ਦੋ ਵਾਰੀ ਵੀਡੀਓ ਦੇ ਵਿੱਚ ਦਿਖਾਇਆ ਵੀ ਸੀਗਾ ਵੀ ਲਸਣ ਆਪਣੇ ਖੜਾ ਹਰਾ। ਚੰਗੀ ਤਰ੍ਹਾਂ ਜੀ ਆਪਾਂ ਮਸਾਲੇ ਨੂੰ ਪਕਾ ਲਾਂਗੇ। ਥੋੜ੍ਹੀ ਦੇਰ ਲਈ ਆਪਾਂ ਢੱਕ ਦਾਂਗੇ, ਢੱਕ ਕੇ ਪਕਾਵਾਂਗੇ। ਆਪਾਂ ਜੀ ਮਸਾਲੇ ਨੂੰ ਲਗਾਤਾਰ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਪਕਾ ਲਾਂਗੇ। ਆਪਾਂ ਥੋੜ੍ਹੀ ਜਿਹੀ ਚੀਨੀ ਪਾ ਦਾਂਗੇ। ਚੀਨੀ ਨੂੰ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦਾਂਗੇ। ਆਪਾਂ ਜੀ ਦਹੀਂ ਦੇ ਵਿੱਚ ਜਿਹੜੇ ਨੋਰਮਲ ਨਮਕ ਮਿਰਚ ਮਸਾਲੇ ਘੋਲ ਕੇ ਰੱਖੇ ਹੋਏ ਨੇ, ਉਹ ਸਾਰੇ ਪਾ ਦਾਂਗੇ ਜੀ। ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਜੀ ਮਿਕਸ ਕਰ ਦਾਂਗੇ, ਚੰਗੀ ਤਰ੍ਹਾਂ ਹਿਲਾਉਂਦੇ ਰਹਾਂਗੇ। ਆਪਾਂ ਜੀ ਉਸੇ ਭਾਂਡੇ ਨੂੰ ਧੋ ਕੇ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ ਹੋਰ। ਆਪਾਂ ਜੀ ਜਦੋਂ ਦਹੀਂ ਦੇ ਵਿੱਚ ਘੋਲ ਕੇ ਨੋਰਮਲ ਨਮਕ ਮਿਰਚ ਮਸਾਲੇ ਪਾਉਣੇ ਨੇ ਜੀ, ਗੈਸ ਨੂੰ ਆਪਾਂ ਸਿਮ ਕਰ ਲਾਂਗੇ। ਥੋੜ੍ਹੀ ਦੇਰ ਆਪਾਂ ਇਹਨੂੰ ਚਲਾਉਂਦੇ ਰਹਾਂਗੇ ਤਾਂ ਕਿ ਜਿਹੜਾ ਆਪਣਾ ਦਹੀਂ ਆ ਉਹ ਫਟ ਨਾ ਜਾਵੇ। ਆਪਾਂ ਜੀ ਢੱਕ ਦਾਂਗੇ, ਢੱਕ ਕੇ ਪਕਾਵਾਂਗੇ। ਹਾਂਜੀ, ਗ੍ਰੇਵੀ ਜੀ ਆਪਣੀ ਬਣ ਕੇ ਤਿਆਰ ਆ। ਤੇ ਹੁਣ ਆਪਾਂ ਇੱਧਰ ਜੀ ਨਾਲ ਦੀ ਨਾਲ ਗੱਟੇ ਬਣਾ ਕੇ ਤਿਆਰ ਕਰਦੇ ਹਾਂ। ਆਪਾਂ ਜੀ ਥੋੜ੍ਹੇ ਥੋੜ੍ਹੇ ਇਹਨਾਂ ਦੇ ਪੇੜੇ ਤੋਂ ਛੋਟੇ ਛੋਟੇ ਆਪਾਂ ਨੇ ਜੀ ਇਹਨਾਂ ਦੇ ਪੰਜ ਪੇੜੇ ਤਿਆਰ ਕਰ ਲਏ। ਆਪਾਂ ਜੀ ਇਸ ਤਰ੍ਹਾਂ ਹੱਥਾਂ ਦੇ ਨਾਲ ਕਰਦੇ ਹੋਏ ਗੋਲ ਗੋਲ ਇਹਨਾਂ ਦੇ ਗੱਟੇ ਬਣਾ ਲਾਂਗੇ। ਆਪਾਂ ਜੀ ਗੋਲ ਗੋਲ ਇਹਨਾਂ ਦੇ ਪੇੜੇ ਬਣਾ ਕੇ ਫਿਰ ਆਪਾਂ ਇਹਨਾਂ ਨੂੰ ਪਹਿਲਾਂ ਹੱਥ ਦੇ ਨਾਲ ਵੇਲ ਲਾਂਗੇ ਥੋੜ੍ਹੇ ਥੋੜ੍ਹੇ। ਫਿਰ ਜੀ ਆਪਾਂ ਇਹਨਾਂ ਨੂੰ ਆ ਬੋਰਡ ਦੇ ਉੱਪਰ ਵੇਲ ਲਾਂਗੇ। ਆਪਾਂ ਕੋਈ ਥਾਲ ਵੀ ਲੈ ਸਕਦੇ ਹਾਂ ਜੀ, ਜਾਂ ਆਪਾਂ ਸੈਲਫ ਦੇ ਉੱਪਰ ਵੀ ਵੇਲ ਸਕਦੇ ਹਾਂ। ਗੱਟੇ ਬਣਾ ਕੇ ਨਾ ਇਹਨੂੰ ਹੱਥ ਦੇ ਵਿੱਚ ਇਸ ਤਰ੍ਹਾਂ ਫੜ ਲਾਂਗੇ। ਜੇ ਤਾਂ ਇਸ ਤਰ੍ਹਾਂ ਫੜੇ ਤੇ ਨੀਚੇ ਡਿੱਗ ਕੇ ਟੁੱਟ ਗਿਆ ਤਾਂ ਇਹਦਾ ਮਤਲਬ ਆਟਣਾ ਤਿਆਰ ਨਹੀਂ ਹੈਗਾ। ਜੇ ਨਾ ਗਿਰਿਆ ਤਾਂ ਆਪਣੇ ਜੀ ਗੱਟੇ ਬਿਲਕੁਲ ਬਣ ਕੇ ਤਿਆਰ ਨੇ। ਹਾਂਜੀ, ਗੱਟੇ ਜੀ ਆਪਣੇ ਬਣ ਕੇ ਤਿਆਰ ਨੇ। ਆਪਾਂ ਨੇ ਪੰਜ ਪੇੜੇ ਕਰੇ ਸੀਗੇ ਜੀ, ਪੰਜ ਗੱਟੇ ਬਣ ਕੇ ਤਿਆਰ ਨੇ। ਇੱਧਰ ਜੀ ਆਪਣਾ ਪਾਣੀ ਬੋਇਲ ਹੋ ਰਿਹਾ। 2 ਗਲਾਸ ਪਾਣੀ ਦੇ ਸੀਗੇ ਜੀ। ਇੱਕ ਚਮਚਾ ਆਪਾਂ ਨੇ ਪਾਇਆ ਸਰ੍ਹੋਂ ਦੇ ਤੇਲ ਦਾ, 2 ਚਮਚੇ ਵਿੱਚ ਦਹੀਂ ਪਾਇਆ ਸੀ। ਆਪਾਂ ਇਹਨਾਂ ਨੂੰ ਇੱਕ ਇੱਕ ਕਰਕੇ ਪਾਣੀ ਦੇ ਵਿੱਚ ਪਾ ਦਾਂਗੇ ਜੀ।
ਹਾਂਜੀ, ਗੱਟੇ ਆਪਾਂ ਨੇ ਪਾ ਤੇ। ਜਦੋਂ ਜੀ ਇਹ ਬਣ ਕੇ ਫੁੱਲ ਕੇ ਉੱਪਰ ਆ ਜਾਣਗੇ ਤਾਂ ਫਿਰ ਆਪਾਂ ਸਮਝਾਂਗੇ ਵੀ ਆਪਣੇ ਗੱਟੇ ਬਣ ਕੇ ਤਿਆਰ ਨੇ। ਆਪਾਂ ਇਹਨਾਂ ਨੂੰ ਢੱਕ ਦਾਂਗੇ ਜੀ। ਇੱਧਰ ਜੀ ਆਪਣਾ ਮਸਾਲਾ ਬਣ ਰਿਹਾ ਤੇ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਮਲਾਈ ਪਾਈ ਆ। ਇਹਨੂੰ ਵੀ ਸਾਰੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਮਸਾਲੇ ਥੱਲੇ ਜੀ ਆਪਾਂ ਅੰਦਰ ਗੈਸ ਸਿਮ ਕਰਤਾ ਸੀਗਾ। ਹਾਂਜੀ, ਆਪਣੇ ਗੱਟੇ ਬਣ ਰਹੇ ਹਨ ਜੀ। ਇਹ ਫੁੱਲ ਕੇ ਨਾਲੇ ਉੱਪਰ ਆ ਜਾਣਗੇ ਜੀ। ਹਾਂਜੀ, 10 ਕੁ ਮਿੰਟ ਦੇ ਵਿੱਚ ਇਹ ਆਪਣੇ ਬਣ ਕੇ ਹੋ ਜਾਣਗੇ ਤਿਆਰ। ਜਿਹੜੇ ਗੱਟੇ ਨੇ ਜੀ, ਇਹਦੇ ਉੱਪਰੋਂ ਉੱਪਰ ਮਾੜਾ ਮਾੜਾ ਜਿਹੜਾ ਬੇਸਣ ਆ ਜੀ, ਉਹ ਫੁੱਲ ਜੇ ਜਾਂਦਾ ਹੁੰਦਾ, ਫਿਰ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਬਣ ਕੇ ਤਿਆਰ ਨੇ। ਹਲੇ ਆਪਾਂ ਢੱਕ ਦਾਂਗੇ, 2-3 ਕੁ ਮਿੰਟ ਹਲੇ ਹੋਰ ਪਕਾਵਾਂਗੇ। ਹਾਂਜੀ, ਗੱਟੇ ਆਪਣੇ ਬਿਲਕੁਲ ਜੀ ਬਣ ਕੇ ਤਿਆਰ ਨੇ। ਹੁਣ ਆਪਾਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ। ਆਪਾਂ ਜੀ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਰਹੇ ਹਾਂ। ਹਾਂਜੀ, ਆਪਣੇ ਗੱਟੇ ਬਣ ਕੇ ਤਿਆਰ ਨੇ ਜੀ। ਪਾਣੀ ਦੇ ਵਿੱਚ ਆਪਾਂ ਨੇ ਗੱਟੇ ਉਬਾਲੇ ਨੇ, ਉਹ ਪਾਣੀ ਵੀ ਆਪਾਂ ਇਹ ਮਸਾਲੇ ਦੇ ਵਿੱਚ ਪਾ ਦਾਂਗੇ। ਆਪਾਂ ਜੀ ਕਰਦ ਦੇ ਨਾਲ ਇਹਨਾਂ ਦੇ ਛੋਟੇ ਛੋਟੇ ਪੀਸ ਕਰ ਦਾਂਗੇ। ਹਾਂਜੀ, ਸਾਰੇ ਗੱਟੇ ਆਪਾਂ ਨੇ ਜੀ ਕੱਟ ਕੇ ਕਰ ਲਏ ਤਿਆਰ। ਆਪਾਂ ਜੀ ਗੱਟੇ ਸਾਰੇ ਗਰੇਵੀ ਜਿਹੜੀ ਬਣਾ ਕੇ ਤਿਆਰ ਕਰੀ ਉਹਦੇ ਵਿੱਚ ਪਾ ਦਾਂਗੇ। ਗੱਟੇ ਵੀ ਆਪਾਂ ਨੇ ਸਾਰੇ ਪਾ ਤੇ ਗਰੇਵੀ ਦੇ ਵਿੱਚ। ਚੰਗੀ ਤਰ੍ਹਾਂ ਆਪਾਂ ਜੀ ਕੜਛੀ ਨਾਲ ਫੇਰਦੇ ਹੋਏ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਦਾਂਗੇ। ਹੁਣ ਆਪਾਂ ਜੀ ਉੱਪਰ ਢੱਕ ਦਾਂਗੇ, ਢੱਕ ਕੇ ਪਕਾਵਾਂਗੇ। ਸਿਮ ਤੇ ਹੀ ਬਣ ਜੂਗੀ ਹੌਲੀ ਹੌਲੀ ਥੋੜ੍ਹੀ ਜਿਹੀ। ਹਾਂਜੀ, ਸਬਜ਼ੀ ਆਪਣੀ ਬਣ ਰਹੀ ਹੈ ਜੀ। ਆਪਾਂ ਵਿੱਚ ਇੱਕ ਦੋ ਵਾਰੀ ਇਹਨੂੰ ਚੈੱਕ ਕਰ ਲਾਂਗੇ। ਬਣ ਰਹੀ ਹੈ ਜੀ ਆਪਣੀ ਬੇਸਣ ਦੇ ਗੱਟਿਆਂ ਦੀ ਕੜੀ। ਹਾਂਜੀ, ਆਪਣੀ ਜੀ ਗੱਟਾ ਕੜੀ ਬਣ ਕੇ ਤਿਆਰ ਆ ਜੀ। ਆਪਾਂ ਇਹਨੂੰ ਇੱਕ ਤੋਸਕ ਦੇ ਵਿੱਚ ਕਰਦੇ ਆ ਸਰਵ। ਬਹੁਤ ਵਧੀਆ ਜੀ ਆਪਣੀ ਬਣੀ ਆ ਕੜੀ। ਹਾਂਜੀ, ਆਪਣੀ ਗੱਟਾ ਕੜੀ ਬਣ ਕੇ ਤਿਆਰ ਆ ਜੀ। ਆਪਾਂ ਇੱਕ ਤੋਸਕ ਦੇ ਵਿੱਚ ਸਰਵ ਕਰ ਲਈ ਜੀ। ਤੁਸੀਂ ਵੀ ਜ਼ਰੂਰ ਇਸ ਤਰ੍ਹਾਂ ਬਣਾਇਓ ਜੀ, ਟਰਾਈ ਕਰਿਓ, ਕਮੈਂਟ ਕਰਕੇ ਦੱਸਿਓ ਵੀ ਤੁਹਾਡੀ ਸਬਜ਼ੀ ਕਿਵੇਂ ਬਣੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ।